ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Malwa property ਤੇ। ਅਦਰਸ਼ ਨਗਰ ਦੇ ਵਿੱਚ ਲੈ ਕੇ ਆਏ ਆ ਤੁਹਾਨੂੰ। ਮੈਂ ਰੋਜ਼ ਤਾਂ ਜ਼ਿਕਰ ਕਰਦਾ ਰਿਹਾ ਵੀ ਅਦਰਸ਼ ਨਗਰ 'ਚ ਆਪਣਾ ਕੰਮ ਆ, ਹਨਾ। ਤਾਂ ਅੱਜ ਕੋਈ ਭਰਾ ਆਏ ਸੀ ਆਪਣੇ ਕੋਲੇ, ਮੈਂ ਸੋਚਿਆ ਵੀ ਆਪਾਂ ਪਲਾਟਾਂ ਦੀ ਤੁਹਾਨੂੰ ਨਿਗਾਹ ਥਾਣੀ ਕਰਾ ਦਈਏ ਨਾ। ਬਹੁਤ ਸੋਹਣਾ ਪਲਾਟ ਨਿਕਲਿਆਗਾ, ਭਰਾਵਾਂ ਨੂੰ ਕੋਈ ਨਾ ਲੋੜ ਪੈ ਗਈ ਪੈਸਿਆਂ ਦੀ, ਭਾਅ ਸਿਰ ਹੀ ਵੇਚ ਰਹੇ ਆ ਇਹ। ਤਾਂ ਆਜੋ, ਮੈਂ ਤੁਹਾਨੂੰ ਇੱਕ ਵਾਰੀ ਸਾਰੇ ਪਲਾਟ ਦੀ ਬਾਉਂਡਰੀ ਵਾਲ ਦਿਖਾ ਦਿਆਂ। ਸਾਰਾ ਨਾ ਬਲਗਨ ਵੱਜਿਆ ਹੋਇਆ, ਪੂਰਾ ਪੱਕਾ ਕੰਮ ਕੀਤਾ ਹੋਇਆ ਇਹਨਾਂ ਦਾ। ਤਾਂ ਜਿਹੜਾ ਇਹਦਾ ਫਰੰਟ ਆ ਉਹ 30 ਆ, ਜਿਹੜਾ ਇਹਦਾ ਫਰੰਟ ਆ ਉਹ 30 ਆ, ਤਾਂ ਬੈਕ ਇਹਦੀ ਜਿਹੜੀ ਡੂੰਘਾਈ ਆ ਉਹ 78 ਆ। ਬਹੁਤ ਸੋਹਣੀ ਕੋਠੀ ਆ, ਪਾਉਣ ਵਾਸਤੇ ਬਹੁਤ ਵਧੀਆ ਕੋਠੀ ਪਾਉਣ ਆ। ਸਾਰੇ ਲਗਭਗ ਨਾ ਨਾਲ ਤਗੜੇ ਤਗੜੇ ਅਫਸਰਾਂ ਦੇ ਘਰ ਹੀ ਹੈਗੇ। ਚਾਰ ਚੁਫੇਰੇ ਨਿਗਾਹ ਮਾਰ ਕੇ ਦੇਖੋ, ਸਾਰਾ ਇਹ ਏਰੀਆ ਪੂਰਾ ਵਧੀਆ ਹੈਗਾ। ਤਗੜੇ ਤਗੜੇ ਘਰ ਅਫਸਰਾਂ ਦੇ, ਜ਼ਿਮੀਂਦਾਰਾਂ ਦੇ ਘਰ ਆ ਜਾਂ ਹੋਰ ਵੱਡੇ ਵੱਡੇ ਅਫਸਰਾਂ ਦੇ ਘਰ ਆ। ਇੱਥੇ ਅਦਰਸ਼ ਨਗਰ ਦੇ ਵਿੱਚ ਆਪਾਂ ਖੜੇ ਆ। ਜੇ ਕੋਈ ਭਰਾ ਇਸ ਪਲਾਟ ਨੂੰ ਖਰੀਦਣਾ ਚਾਹੁੰਦਾ, ਉਹ ਜਲਦੀ ਥੋੜ੍ਹਾ ਸੰਪਰਕ ਕਰੇ, ਹਨਾ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਕਹਿ ਦਿਆਂ ਵੀ ਚੈਨਲ ਨੂੰ ਨਾ ਜਿਹੜੇ ਭਰਾ ਆਪਣੇ ਨਾਲ ਜੁੜੇ ਹੋਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰੋ, ਤਾਂ ਕਿ ਜਿਵੇਂ ਇਹੋ ਜਿਹੇ ਕੋਈ ਸੌਦੇ ਨਿਕਲਦੇ ਆ, ਇਹ ਮਿੰਟੋ ਮਿੰਟ ਹੀ ਵਿਕ ਜਾਂਦੇ ਹਨਾ। ਫਿਰ ਤੁਹਾਡੇ ਫੋਨ ਆਉਂਦੇ ਰਹਿੰਦੇ, ਬਾਈ ਉਹ ਵਿਕ ਗਿਆ ਕਿ ਹੈਗਾ। ਇਹ ਫਿਰ 2-3 ਦਿਨਾਂ ਦੇ ਵਿੱਚ ਚੀਜ਼ ਸੇਲ ਹੋ ਜਾਂਦੀ, ਕਿਉਂਕਿ ਭਰਾ ਜਿਹੜੇ ਇਨਵੈਸਟਮੈਂਟ ਕਰਨ ਦੇ ਸ਼ੌਕੀਨ ਰੱਖਦੇ, ਲੈਣ ਵੇਚਣ ਦੇ, ਹਨਾ, ਤਾਂ ਉਹ ਸਾਡੇ ਨਾਲ ਜਲਦੀ ਸੰਪਰਕ ਕਰਿਆ ਕਰੋ ਥੋੜ੍ਹਾ। ਜਿਵੇਂ ਤੁਹਾਡੇ ਕੋਲ ਵੀਡੀਓ ਆਵੇ ਤਾਂ ਨਾਲ ਦੀ ਨਾਲ ਫਟਕ ਦੇਣੇ ਤੁਸੀਂ ਮੈਨੂੰ ਫੋਨ ਕਰ ਲਿਆ ਕਰੋ, ਹਨਾ। ਨੀਚੇ ਮੈਂ ਆਪਦਾ ਨੰਬਰ ਪਾਉਣਾ ਹੀ ਹੁੰਦਾ, ਹਨਾ, ਚੈਨਲ ਦੇ। ਆ ਜਿਹੜਾ ਰਾਹ ਆਪਾਂ ਨੂੰ ਆ ਰਿਹਾ, ਕਿੰਨਾ ਬਾਈ ਜੀ ਇਹ?
ਇਹ 25 ਫੁੱਟ ਗਲੀ ਹੈ ਜੀ।
25 ਫੁੱਟ ਗਲੀ ਦੇ ਉੱਪਰ ਆ। ਇਹ ਸਾਰਾ ਪੱਕਾ ਹੋਣਾ ਏਰੀਆ, ਸੜਕਾਂ ਛੁੜਕਾਂ ਬਣ ਜਾਣਗੀਆਂ ਆਉਣ ਵਾਲੇ ਟਾਈਮ ਦੇ ਵਿੱਚ, ਹਨਾ। ਆਹ ਸਾਰੇ ਨਾਲ ਪਲਾਟ ਤਗੜੇ ਤਗੜੇ ਅਫਸਰਾਂ ਦੇ ਪਏ ਆ ਇੱਥੇ।
ਸੀਵਰੇਜ ਪੈ ਰਿਹਾ।
ਆ ਨਾਲ ਹੀ ਆਪਣਾ ਇੱਥੇ ਗੁਰੂ ਘਰ ਆ ਗਿਆ, ਸੀਵਰੇਜ ਪਿਆ ਹੋਇਆ ਇੱਥੇ, ਹਨਾ।
ਸੀਵਰੇਜ ਪੈ ਰਿਹਾ। ਹੂੰ।
ਸੀਵਰੇਜ ਨੀਚੇ ਪਿਆ ਹੋਇਆ, ਆਪਾਂ ਬਸ ਕੀ ਕਰਨਾ, ਮਿਸਤਰੀ ਲਾਉਣਾ ਇੱਥੇ। ਭਰਾਵਾਂ ਨੂੰ ਲੋੜ ਆ ਪੈਸਿਆਂ ਦੀ ਕੋਈ ਜ਼ਿਆਦਾ ਹੀ, ਤਾਂ ਭਾਅ ਸਿਰ ਹੀ ਆਪਾਂ ਨੂੰ ਦੇ ਦੇਣਗੇ। ਇੱਕ ਵਾਰੀ ਮੈਂ ਤੁਹਾਨੂੰ ਇਹਦਾ ਫਰੰਟ ਦੁਬਾਰੇ ਫੇਰ ਦੱਸ ਦਿਆਂ, 30 ਇਹਦਾ ਫਰੰਟ ਆ ਤੇ ਡੀਪ ਹੈਗਾ 78 ਆ। ਨਾਲ ਹੀ ਆ ਦੇਖੋ ਗੁਰੂ ਘਰ ਆ, ਇੱਥੋਂ ਨਿਗਾਹ ਮਾਰਾ ਦਿਓ ਕੈਮਰੇ ਦੀ। ਜਿਵੇਂ ਆਪਾਂ ਨੂੰ ਸ਼ਹਿਰ ਬਠਿੰਡਾ ਇੱਥੋਂ ਲਗਭਗ ਬਸ ਨਾਲ ਹੀ ਰਹਿ ਗਿਆ, 4-5 ਕਿਲੋਮੀਟਰ ਤੇ ਸ਼ਹਿਰ ਬਠਿੰਡਾ। ਜਿਵੇਂ ਕਿਸੇ ਭਰਾ ਨੇ ਕੋਈ ਡਿਊਟੀ ਵਗੈਰਾ ਕਰਨੀ ਆ, ਅਫਸਰ ਟਾਈਪ ਕਿਤੇ ਬਦਲੀ ਹੋ ਜਾਂਦੀ ਕਿਸੇ ਪੁਲਿਸ ਮੁਲਾਜ਼ਮ ਦੀ, ਹਨਾ। ਸਾਡੇ ਕੋਲ ਪੁਲਿਸ ਮੁਲਾਜ਼ਮਾਂ ਦੇ ਬਹੁਤ ਫੋਨ ਆਉਂਦੇ ਵੀ ਯਾਰ ਕੋਈ ਬਠਿੰਡਾ ਸ਼ਹਿਰ ਦੇ ਨੇੜੇ ਪਲਾਟ ਹੋਵੇ, ਹਨਾ। ਜੇ ਆਪਾਂ ਬਠਿੰਡੇ ਜ਼ਿਆਦੇ ਵੀ ਅੰਦਰ ਜਾਂਦੇ ਆ, ਉੱਥੇ ਬਹੁਤ ਜ਼ਿਆਦੇ ਰੇਟ ਆ। ਇੱਥੇ ਰੇਟ ਵੀ ਬਹੁਤ ਘੱਟ ਆ ਤੇ ਲੋਕੇਸ਼ਨ ਵੀ ਪੂਰੀ ਘੈਂਟ ਆ, ਪੂਰਾ ਵਧੀਆ ਘੈਂਟ ਸੌਦਾ ਗਾ। ਬਹੁਤ ਭਰਾਵਾਂ ਦੇ ਫੋਨ ਆਉਂਦੇ ਸੀ, ਉਹ ਜਿਹੜੇ ਭਰਾਵਾਂ ਦੇ ਮੈਥੋਂ ਨੰਬਰ ਤਾਂ ਸੇਵ ਹੁੰਦੇ ਨਹੀਂ। ਮੈਂ ਤੁਹਾਨੂੰ ਇੱਕ ਚੀਜ਼ ਹੋਰ ਕਹਿ ਦਿਆਂ, ਜਿਨ੍ਹਾਂ ਨੇ ਨਾ ਪਲਾਟ ਲੈਣੇ ਹੁੰਦੇ ਆ, ਉਹ ਮੈਨੂੰ WhatsApp ਤੇ ਬੋਲ ਕੇ ਭੇਜ ਦਿਆ ਕਰੋ, ਕਿਉਂ ਫੋਨ ਆਉਂਦੇ ਆ ਬਾਹਲੇ, ਫਿਰ ਪਤਾ ਨਹੀਂ ਲੱਗਦਾ ਵੀ ਕਿਹਨੇ ਪਲਾਟ ਲੈਣਾ ਸੀ, ਕਿਹਨੇ ਨਹੀਂ ਲੈਣਾ ਸੀਗਾ। ਤਾਂ ਉਹ ਅੱਜ ਭਰਾ ਮੈਨੂੰ ਸਪੈਸ਼ਲੀ ਫੋਨ ਕਰ ਲੈਣ ਇਸ ਪਲਾਟ ਨੂੰ ਖਰੀਦਣ ਵਾਸਤੇ, ਕਿਉਂਕਿ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਇਹਨੇ ਸੇਲ ਹੋ ਜਾਣਾਗਾ। ਤਾਂ ਅਦਰਸ਼ ਨਗਰ ਦੇ ਵਿੱਚ ਆਪਾਂ ਖੜੇ ਹਾਂ, ਦੁਬਾਰੇ ਫਿਰ ਤੁਹਾਨੂੰ ਇੱਕ ਵਾਰੀ ਦੱਸ ਦਿਆਂ, ਗੁਰੂ ਘਰ ਨੇੜੇ ਆ, ਬਠਿੰਡਾ ਸ਼ਹਿਰ ਇੱਥੋਂ ਲਗਭਗ 4 ਕਿਲੋਮੀਟਰ ਹੀ ਆ। ਤੇ ਜਿਹੜਾ ਅਦਰਸ਼ ਨਗਰ ਇਹ ਵੀ ਸ਼ਹਿਰ ਟਾਈਪ ਹੀ ਆ ਪੂਰਾ, ਸਾਰੇ ਅਫਸਰਾਂ ਦੇ ਘਰ ਆ ਇੱਥੇ। ਜਿਹੜੀ ਆਪਾਂ ਗਲੀ ਇਹਨੂੰ ਲੱਗਦੀ ਆ ਉਹ 25 ਫੁੱਟ ਆ, ਪੂਰੀ ਚੌੜੀ। ਮੇਨ ਜਿਹੜਾ ਹਾਈਵੇ ਆ ਇੱਥੋਂ ਉਹ ਲਗਭਗ ਨਾਲ ਹੀ ਆ, ਬਿਲਕੁਲ ਨੇੜੇ ਹੀ ਆ, ਇੱਥੋਂ ਨਜ਼ਦੀਕ ਹੀ ਆ। ਆ ਘਰਾਂ ਦੀ ਉਹ ਦਿਸ ਨਹੀਂ ਰਿਹਾ, ਬਿਲਕੁਲ ਨਾਲ ਹੀ ਆ। ਵੱਡਾ ਜਿਹੜਾ ਹਾਈਵੇ ਆ ਉਹ ਇੱਥੋਂ ਨਾਲ ਹੀ ਆ, ਜਿਹੜਾ ਬਠਿੰਡਾ ਸ਼ਹਿਰ ਤੋਂ ਗੋਨਿਆਣੇ ਮੰਡੀ ਨੂੰ ਜਾਂਦਾ ਹੈਗਾ, ਵੱਡਾ ਹਾਈਵੇ ਹੈ ਨਾ।
ਤਾਂ ਮਿਲਦੇ ਹਾਂ ਜਲਦੀ ਕਿਸੇ ਨਵੀਂ ਵੀਡੀਓ ਦੇ ਵਿੱਚ। ਜੇ ਕੋਈ ਭਰਾ ਇਸ ਪਲਾਟ ਨੂੰ ਖਰੀਦਣਾ ਚਾਹੁੰਦਾ, ਉਹ ਮੇਰੇ ਨਾਲ ਨੀਚੇ ਲਿਖੇ ਨੰਬਰਾਂ ਤੇ ਜਲਦੀ ਸੰਪਰਕ ਕਰਿਓ। ਜੇ ਤੁਸੀਂ ਇੱਕ ਦਿਨ ਬਾਅਦ ਫੋਨ ਕਰੋਗੇ, ਫਿਰ ਇਹ ਪਲਾਟ ਉਦੋਂ ਨੂੰ ਸੇਲ ਹੋ ਚੁੱਕਿਆ ਹੁੰਦਾ, ਹਨਾ। ਧੰਨਵਾਦ ਜੀ।